ਸਤਾਈਵਾਂ ਬਚਨ ਹੈ ਸੁਤੰਤਰ ਵਿਚਰਨਾ। ਆਜ਼ਾਦ ਹਸਤੀ ਦਾ ਮਾਲਕ ਹੈ ਸਿੱਖ। ਰੱਬ ਵੀ ਆਜ਼ਾਦ ਹੈ, ਉਹਦੀ ਕੋਈ ਜਾਤ ਨਹੀਂ ਹੈ। ਪੜ੍ਹਦੇ ਹੋ ਜਾਪ ਸਾਹਿਬ ਵਿੱਚ, ਆਜ਼ਾਦ ਹੈ, ਆਜ਼ਾਦ ਹੈ। ਸਤਿਗੁਰ ਨੇ ਗੁਲਾਮੀ ਸਾਡੇ ਗਲੋਂ ਲਾਹ ਦਿੱਤੀ ਹੈ। ਅਸੀਂ ਸੁਤੰਤਰ ਹਾਂ, ਅਸੀਂ ਗੁਲਾਮ ਨਹੀਂ ਹਾਂ ਕਿਸੇ ਦੇ। ਹਾਂ, ਇੱਕ ਅਸੀਂ ਗੁਲਾਮ ਹਾਂ ਉਸ ਪਰਮਾਤਮਾ ਦੇ, ਆਪਣੇ ਗੁਰੂ ਦੇ ਗੁਲਾਮ ਹਾਂ ਔਰ ਕਿਸੇ ਦੇ ਗੁਲਾਮ ਨਹੀਂ ਹਾਂ। ਨਾ ਸਿੱਖ ਨੇ ਕਿਸੇ ਦੀ ਗੁਲਾਮੀ ਸਹਿਣੀ ਹੈ, ਆਜ਼ਾਦ ਰਹਿਣਾ ਹੈ। ਕਹਿਣਾ ਬਚਨ ਪੜ੍ਹਿਆ ਗੁਰੂ ਤੇਗ ਬਹਾਦਰ ਸਾਹਿਬ ਦਾ, ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਣ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ। ਨਾ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ, ਉਹੀ ਗਿਆਨਵਾਨ ਹੈ, ਆਜ਼ਾਦ ਉਹੀ ਹੈ। ਗੁਲਾਮ ਸੀ ਇਹ ਦੇਸ਼, ਗੁਲਾਮ ਸੈਂਕੜੇ ਸਾਲ ਗੁਲਾਮ ਰਿਹਾ ਮੁਗਲਾਂ ਦਾ। ਆਜ਼ਾਦੀ ਦਾ ਨਿੱਘ ਨਹੀਂ ਮਾਣ ਸਕਦੇ ਸਨ ਹਿੰਦੁਸਤਾਨ ਦੇ ਲੋਕ, ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਮੁਗਲ ਕਾਲ ਦੀ ਜੜ ਨਾ ਪੁੱਟਦੇ। ਹਜ਼ਾਰਾਂ ਹਿੰਦੂ ਰੋਜ਼ਾਨਾ ਮੁਸਲਮਾਨ ਬਣਦੇ ਆ, ਮੁਗਲਾਂ ਦਾ ਰਾਜ ਹੈ। ਉਸ ਤੋਂ ਬਾਅਦ ਹੋਇਆ ਕਲਗੀਧਰ ਪਾਤਸ਼ਾਹ ਨੇ ਜੜ ਪੁੱਟੀ ਹੈ। ਕਿਸੇ ਬੁੱਲੇ ਸ਼ਾਹ ਨੇ ਬੜਾ ਸੋਹਣਾ ਲਿਖਿਆ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਜੇ ਦੇਸ਼ ਦੇਸ਼ ਨਾ ਹੋਤਾ, ਜੇ ਪਿਤਾ ਦਸ਼ਮੇਸ਼ ਨਾ ਹੋਤਾ। ਆਜ਼ਾਦ ਲੋਕਾਂ ਨੂੰ ਦੱਸਿਆ ਕਿੱਦਾਂ ਜੀਣਾ ਹੈ ਤੁਸੀਂ। ਗੁਰੂ ਨਾਨਕ ਸਾਹਿਬ ਜੀ ਨੇ ਬਾਬਰ ਨੂੰ ਜ਼ਬਰ ਕਿਹਾ ਔਰ ਸਾਨੂੰ ਸੁਚੇਤ ਕਰ ਦਿੱਤਾ, ਜ਼ਾਲਮ ਆਉਣਗੇ, ਜ਼ਬਰ ਹੋਏਗਾ ਔਰ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਸਿੱਖ ਨੇ ਆਵਾਜ਼ ਨੂੰ ਬੁਲੰਦ ਕਰਨਾ ਹੈ। ਸਿੱਖ ਆਜ਼ਾਦ ਹੈ, ਕਿਸੇ ਦਾ ਗੁਲਾਮ ਨਹੀਂ ਰਹਿ ਸਕਦਾ। ਸਿੱਖ ਨੂੰ ਸਤਿਗੁਰੂ ਨੇ ਆਜ਼ਾਦ ਬਣਾਇਆ। ਜਿੰਨੇ ਤੱਕ ਅਸੀਂ ਸਤਿਗੁਰੂ ਦੀ ਗੁਰਬਾਣੀ ਨਾਲ ਆਪਣੇ ਇਤਿਹਾਸ ਤੋਂ ਪ੍ਰੇਰਨਾ ਲਵਾਂਗੇ, ਦੁਨੀਆ ਦੀ ਤਾਕਤ ਸਾਨੂੰ ਗੁਲਾਮ ਨਹੀਂ ਬਣਾ ਸਕਦੀ, ਦੁਨੀਆ ਦੀ ਤਾਕਤ ਨਹੀਂ ਗੁਲਾਮ ਬਣਾ ਸਕਦੀ। ਅੱਜ ਫਤਿਹ ਹੋਈ ਨਾ, ਦਿੱਲੀ ਦੀਆਂ ਬਰੂਹਾਂ ਤੇ ਬੈਠਿਆਂ ਹੋਇਆਂ ਉਹਨਾਂ ਲੋਕਾਂ ਦੀ ਫਤਿਹ ਹੋਈ ਨਾ। ਕਾਹਦੇ ਵਾਸਤੇ ਸਿੱਖ ਲੜਿਆ? ਉਹਨਾਂ ਮਜ਼ਲੂਮਾਂ ਦੀ ਖਾਤਰ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ, ਕਿਉਂਕਿ ਅਸੀਂ ਗੁਲਾਮ ਨਹੀਂ ਰਹਿ ਸਕਦੇ, ਆਜ਼ਾਦ ਹਸਤੀ ਹੈ। ਤੇ ਗੁਰੂ ਸਾਹਿਬ ਮਹਾਰਾਜ ਨੇ ਇਸ ਮੁਗਲ ਕਾਲ ਦੀਆਂ ਜੜ੍ਹਾਂ ਨੂੰ ਪੱਟਿਆ ਤੇ ਗੁਲਾਮੀ ਨਹੀਂ ਕਬੂਲ ਕੀਤੀ। ਸਭ ਕੁਝ ਸਤਿਗੁਰ ਨੇ ਕੁਰਬਾਨ ਕਰ ਦਿੱਤਾ, ਸਭ ਕੁਝ ਵਾਰ ਦਿੱਤਾ ਹੈ।
ਸਤਨਾਮ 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 ਜੀ, ਵਾਹਿਗੁਰੂ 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 ਜੀ।